ਹੁਕਮ ਹੋਇਆ ਸੀ ਅੱਜ ਕਿ ਪੰਥ ਦੀ ਗੱਲ ਕਰੀਏ, punjab ਦੀ ਗੱਲ ਕਰੀਏ। ਵਿਚਾਰਾਂ ਦੀ ਸਾਂਝ ਆਪ ਜੀ ਦੇ ਨਾਲ ਕਰਨੀ ਹੈ। ਇੱਕ ਬੇਨਤੀ ਹੈ, ਜੋ ਵੀ ਵਿਚਾਰ ਆਪ ਜੀ ਦੇ ਅੱਗੇ ਰੱਖਣ ਲੱਗੇ ਆ, ਉਹਨਾਂ ਨੂੰ ਠੰਡੇ ਦਿਮਾਗ ਨਾਲ, ਗਹੁ ਦੇ ਨਾਲ ਇੱਕ ਵਾਰੀ ਸੁਣ ਲੈਣਾ। ਵਿਚਾਰ ਦਾ ਇਹ ਨਹੀਂ ਹੁੰਦਾ ਕਿ ਵਿਚਾਰ ਦੇ ਨਾਲ ਤੁਹਾਡੀ ਸਹਿਮਤੀ ਹੋਵੇ ਪੂਰਨ ਤੌਰ ਤੇ ਜਾਂ ਪਾਰਟ ਦੇ ਵਿੱਚ ਹੋਵੇ। ਵਿਚਾਰ ਸੁਣ ਲਓ, ਜੇ ਤੁਹਾਨੂੰ ਲੱਗਦਾ ਉਸ ਦੇ ਵਿੱਚ ਕੁਝ ਤੱਤ ਹੈ ਤਾਂ ਉਹ ਵੀ ਠੀਕ ਹੈ। ਜੇ ਤੁਹਾਨੂੰ ਲੱਗਦਾ ਵੀ ਸਾਰਾ ਹੀ ਫਰੋਡੀ ਹੈ ਕੰਮ, feel free to throw it into the dustbin, you are welcome, ਕੋਈ ਪ੍ਰੋਬਲਮ ਨਹੀਂ। ਤਵਾਰੀਖ ਜਿਹੜੀ ਹੈ, ਜੋ ਹਿਸਟਰੀ ਹੈ, ਉਹ ਸਾਨੂੰ ਬਹੁਤ ਕੁਝ ਸਿਖਾਉਂਦੀ ਹੈ। ਤਵਾਰੀਖ ਦੇ ਵਿੱਚ ਜੇ ਆਪਾਂ ਦੇਖੀਏ, ਉਸ ਦੇ ਵਿੱਚ ਜਿਹੜਾ ਵੀ ਕੋਈ ਇਵੈਂਟਸ ਦੀ ਹੈਪਨਿੰਗ ਹੋਈ ਹੈ, ਉਹ ਅੱਜ ਦਾ ਸਮਾਂ ਉਹਨੇ ਸਿਰਜਿਆ ਹੈ। ਜਿਹੜਾ ਅਸੀਂ ਅੱਜ ਕੁਝ ਕਰਨਾ ਹੈਗਾ, ਉਸ ਨੇ ਸਾਡਾ ਭਵਿੱਖ ਸਿਰਜਣਾ ਹੈ। ਇੰਪੋਰਟੈਂਟ ਇਹ ਹੈ ਕਿ ਜੋ ਭੂਤਕਾਲ ਦੇ ਵਿੱਚ ਜੋ ਸਾਡੀ ਤਵਾਰੀਖ ਹੈ, ਜੋ ਹਿਸਟਰੀ ਹੈ, ਉਸ 'ਚੋਂ ਅਸੀਂ ਕੁਝ ਸਬਕ ਸਿੱਖੇ ਹੈ। ਹਿਸਟਰੀ ਨੂੰ ਜਦੋਂ ਦੇਖੀਦਾ, ਉਹ ਰੋਮਾਂਟਿਸਿਜ਼ਮ ਦੇ ਵਿੱਚ ਨਹੀਂ ਦੇਖੀਦਾ। ਕੋਈ ਇਵੈਂਟ ਨੂੰ ਇੱਕ ਰੋਮਾਂਟਿਕ ਵੇ ਨਾਲ ਵੇਖਣ ਦੀ ਲੋੜ ਨਹੀਂ ਹੁੰਦੀ, ਕਿਸੇ ਸ਼ਖਸੀਅਤ ਨੂੰ ਰੋਮਾਂਟਿਕ ਵੇ ਨਾਲ, ਉਸ ਨੂੰ ਇੱਕ ਆਬਜੈਕਟਿਵਲੀ ਦੇਖੀਦਾ ਤੇ ਉਸ ਦੇ ਵਿੱਚੋਂ ਇਹ ਦੇਖਣ ਦੀ ਕੋਸ਼ਿਸ਼ ਕਰੀਦੀ ਹੈ ਕਿ ਇਸ ਦੇ ਵਿੱਚੋਂ ਸਾਨੂੰ ਸੇਧ ਕੀ ਮਿਲਦੀ ਹੈ, ਇਸ ਦੇ ਵਿੱਚ ਅਸੀਂ ਕਿੱਥੇ ਠੀਕ ਸੀ, ਕਿੱਥੇ ਸ਼ਾਇਦ ਅਸੀਂ ਕੋਈ ਇਹਨੂੰ ਡਿਫਰੈਂਟਲੀ ਹੈਂਡਲ ਕਰ ਸਕਦੇ ਸੀ। ਦੋ ਪਹਿਲੂਆਂ ਤੇ ਗੱਲ ਕਰਨ ਨੂੰ ਕਿਹਾ ਗਿਆ ਹੈ, ਇੱਕ ਪੰਥ ਦੀ ਗੱਲ ਹੈ, ਇੱਕ punjab ਦੀ ਗੱਲ ਹੈ। ਦੋਵੇਂ ਪਹਿਲੂਆਂ ਦੇ ਵਿੱਚ ਅੱਜ ਦੀ ਘੜੀ ਦੇ ਵਿੱਚ ਇੱਕ ਖੜੋਤ ਹੈ, ਇੱਕ ਲੀਡਰਸ਼ਿਪ ਦਾ ਕ੍ਰਾਈਸਿਸ ਹੈ। ਇਹ ਲੀਡਰਸ਼ਿਪ ਦਾ ਕ੍ਰਾਈਸਿਸ ਕੀ ਹੈ? ਆਪਾਂ ਵੈਕਿਊਮ ਦੀ ਗੱਲ ਕਰਦੇ ਹਾਂ, ਇਹ ਇੱਕ ਕ੍ਰਿਟੀਕਲ ਸਿਚੁਏਸ਼ਨ, ਉਹ ਕੀ ਸਿਚੁਏਸ਼ਨ ਹੈ? ਸਿਚੁਏਸ਼ਨ ਉਹ ਇਹ ਹੈ ਕਿ ਬੇਭਰੋਸਗੀ ਦਾ ਇੱਕ ਆਲਮ ਹੈ। ਕੋਈ ਵੀ ਲੀਡਰ ਹੈ, ਕਿਸੇ ਵੀ ਪੰਥ ਦੇ ਵਿੱਚ ਹੈ, ਚਾਹੇ ਉਹ punjab ਦੀ ਗੱਲ ਕਰੀਏ, ਦੋਵਾਂ ਵਿੱਚ ਇੱਕ ਬੇਭਰੋਸਗੀ ਹੈ। ਇਸ ਦੇ ਵਿੱਚ ਇਸ ਨੂੰ ਜਦੋਂ ਡਿਟੇਲ 'ਚ ਦੇਖੀਏ ਤਾਂ ਜਿਹੜਾ ਅੱਜ ਵੀ ਕੱਲ੍ਹ ਵੀ ਜਿਹੜਾ ਹੋਇਆ ਹੈਗਾ, ਉਸ ਦੇ ਵਿੱਚੋਂ ਡਿਸਕਸ਼ਨਸ ਜਿਹੜੀਆਂ ਹੋ ਰਹੀਆਂ, ਅਸੀਂ ਸਟਾਰਟ ਕਰਨ ਤੋਂ ਪਹਿਲੇ ਵੀ ਇੱਥੇ ਬੈਠੇ ਡਿਸਕਸ ਕਰ ਰਹੇ ਸੀ, ਉਹ ਇਹੀ ਹੀ ਹੈ ਕਿ ਜਿਹੜੀ ਇਹ ਬੇਭਰੋਸਗੀ ਹੈ ਉਹ ਕਿਉਂ ਹੈ, ਉਸਦਾ ਮੁੱਢਲਾ ਕਾਰਨ ਕੀ ਹੈ।
ਮੁੱਢਲਾ ਕਾਰਨ ਇਹ ਹੈ ਕਿ ਜੋ ਹੁਕਮਰਾਨ ਰਹੇ ਨੇ, ਉਹਨਾਂ ਨੇ ਉਹਨਾਂ ਦੀ ਜਿਹੜਾ ਉਹਨਾਂ ਨੇ ਪ੍ਰੋਮਿਸਸ ਕੀਤੇ ਜਾਂ ਜਿਸ ਕਰਕੇ ਆਪਾਂ ਉਹਨਾਂ ਨੂੰ ਉੱਥੇ ਕੋਈ ਲੀਡਰਸ਼ਿਪ ਦਾ ਰੋਲ ਦਿੱਤਾ, ਉਸ ਤੋਂ ਕਿਤੇ ਪਾਸੇ ਚਲੇ ਗਏ। ਇਹ ਕਿਸੇ ਦੀ ਨਿਖੇਧੀ ਨਹੀਂ ਕਰ ਰਹੇ ਆਪਾਂ। ਇਹ ਆਬਜੈਕਟਿਵਲੀ ਆਪਾਂ ਇਹ ਦੇਖ ਰਹੇ ਹੈਗੇ ਆ ਕਿ ਅਸੀਂ ਜੇ ਕੋਈ ਰੋਲ ਪਲੇ ਕਰਨਾ ਹੈ ਤਾਂ ਉਹ ਕਿਵੇਂ ਤੇ ਕਿਸ ਆਧਾਰ ਤੇ ਆਪਾਂ ਚੱਲ ਕੇ ਕਰਨਾ ਹੈ। ਪੰਥ ਤੇ punjab ਦੋਵਾਂ ਦੀ ਗੱਲ ਹੈ। ਗੱਲ ਆਉਂਦੀ ਹੈਗੀ ਹੈ ਜੀ ਕਨਸੈਪਟ ਮੀਰੀ ਤੇ ਪੀਰੀ ਦੀ। ਇਸ ਦੇ ਵਿੱਚ ਬੜੀਆਂ ਡਿਸਕਸ਼ਨਸ ਹੋਈਆਂ, ਬਹੁਤ ਕੁਝ ਕੀਤਾ। ਮੀਰੀ ਤੇ ਪੀਰੀ ਦੋਵੇਂ ਇੱਕ ਧਿਰ ਦੇ ਥੱਲੇ ਨਹੀਂ ਹੋ ਸਕਦੇ। ਇਹ ਬਹੁਤ ਜ਼ਰੂਰੀ ਹੈ, ਇੱਕ ਕਾਰਨਰਸਟੋਨ ਹੈ, ਇਸ ਨੂੰ ਸਮਝਣ ਦੀ ਲੋੜ ਹੈ। ਜਦੋਂ ਵੀ ਮੀਰੀ ਤੇ ਪੀਰੀ ਇੱਕ ਧੜੇ ਦੇ ਹੇਠਾਂ ਹੋਣਗੇ, ਇੱਕ ਕਿਸੇ ਵੀ ਗਰੁੱਪ ਦੇ ਕੰਟਰੋਲਡ ਹੋਣਗੇ, ਪੀਰੀ ਕਦੀ ਵੀ ਮੀਰੀ ਤੇ ਹਾਵੀ ਨਹੀਂ ਹੋ ਸਕੂਗੀ। ਉਦੋਂ ਜਿਹੜੀ ਹੈਗੀ ਹੈ ਸਾਡੀਆਂ ਪਰਸਨਲ ਜਿਹੜੀਆਂ ਐਂਬੀਸ਼ਨਸ ਨੇ, ਸਾਡੀਆਂ ਜਿਹੜੀਆਂ ਪਰਸਨਲ ਸਾਡੀਆਂ ਵਾਂਟਸ ਹੈਗੀਆਂ ਕਿ ਜੀ ਗੱਲ ਸਾਰੀ ਕਰ ਕਰਾ ਕੇ ਆ ਤਾਂ ਇੱਥੋਂ ਤੱਕ ਗਈ ਹੈਗੀ ਹੈ ਜੀ, ਅਗਲੀ ਇਲੈਕਸ਼ਨ ਕਿਵੇਂ ਜਿੱਤਣੀ ਹੈ, ਗੱਲ ਤਾਂ ਉੱਥੋਂ ਤੱਕ ਹੀ ਰਹਿ ਗਈ। Punjab ਕਿੱਥੇ ਹੈ? Punjab ਦੀ ਗੱਲ ਕੌਣ ਕਰ ਰਿਹਾ ਹੈ? ਪੰਥ ਦੀ ਗੱਲ ਕੌਣ ਕਰ ਰਿਹਾ ਹੈ? ਪੰਥ ਨੂੰ ਛਿੱਕੇ ਟੰਗ ਕੇ ਤੁਸੀਂ ਵੋਟਾਂ ਲੈ ਕੇ ਤੁਸੀਂ ਰਾਜ ਕਰਨਾ ਹੈ ਤਾਂ ਕਰੀ ਚੱਲੋ, ਕੋਈ ਗੱਲ ਨਹੀਂ। ਆਪਾਂ ਨੂੰ ਸਮਝਣ ਦੀ ਲੋੜ ਹੈ ਕਿ ਇਹ ਜਿਹੜੇ ਦੋ ਐਸਪੈਕਟਸ ਨੇ, Punjab ਤੇ ਜਿਹੜੀ ਪੰਥ ਦੀ ਗੱਲ ਹੈਗੀ ਹੈ, ਇਹ ਦੋਵੇਂ ਐਸਪੈਕਟਸ ਅਲੱਗ-ਅਲੱਗ ਨੇ, ਇਹ ਅਲੱਗ-ਅਲੱਗ ਚੱਲਣੇ ਚਾਹੀਦੇ ਨੇ। ਜਿੱਥੇ ਪੀਰੀ ਜੋ ਹੈ ਉਸ ਦਾ ਖੌਫ ਹੋਵੇ, ਪੀਰੀ ਦਾ ਜੇ ਖੌਫ ਨਹੀਂ ਹੋਊਗਾ, ਮੀਰੀ ਮਨ ਚਾਹੀਆਂ ਚੰਬਦੀਆਂ ਚਲਾਊਗੀ ਤੇ ਤੁਸੀਂ ਕੁਝ ਨਹੀਂ ਕਰ ਸਕੋਗੇ। You will be a mute witness. ਉਸ ਕਰਕੇ ਇਹ ਗੱਲ ਕਲੀਅਰ ਹੋਣੀ ਚਾਹੀਦੀ ਹੈ ਕਿ ਦੋ ਰੋਲਸ ਪਲੇ ਕਰਨ ਦੀ ਲੋੜ ਹੈ ਭਾਈ ਸਾਹਿਬ ਜੀ। ਦੋ ਜਿਹੜੇ ਰੋਲਸ ਨੇ, ਇੱਕ ਰੋਲ ਹੈਗਾ ਜੋ ਪੰਥ ਦੇ ਵਿੱਚ ਤੁਸੀਂ ਪਲੇ ਕਰਨਾ ਹੈ, ਦੂਜਾ ਰੋਲ ਹੈ ਜੋ ਪੋਲੀਟੀਕਲ ਰੋਲ ਹੈ, ਜੋ Punjab ਦੇ ਮਸਲੇ, ਜੋ Punjab ਦੀ ਜਿਹੜੀ ਗੱਲ ਹੈ ਉਸ ਦੇ ਵਿੱਚ ਗੱਲ ਕਰਨੀ ਹੈ। ਇੱਕ ਇੱਥੇ ਥੋੜ੍ਹੀ ਜਿਹੀ ਇੱਕ ਹੋਰ ਐਸਪੈਕਟ ਨੂੰ ਟੱਚ ਕਰਨ ਦੀ ਲੋੜ ਹੈ। ਸਾਡੀ ਸ਼ਬਦਾਵਲੀ ਜਿਹੜੀ ਹੈ, ਜਿਹੜੇ ਅਸੀਂ ਲਫ਼ਜ਼ ਯੂਜ਼ ਕਰਦੇ ਹਾਂ, ਸਾਡੀ ਜਿਹੜੀ ਕਾਮਨ ਪਾਰਲੈਂਸ ਹੈ, ਰੋਜ਼ਮੱਰਾ ਦੀ ਜਿਹੜੀ ਅਸੀਂ ਬੋਲੀ ਹੈ, ਉਹ ਅਸੀਂ ਉਹ ਸ਼ਬਦ ਯੂਜ਼ ਕਰਦੇ ਹਾਂ ਜਿਨ੍ਹਾਂ ਦੇ ਬਹੁਤ ਡਿਫਰੈਂਟ ਕੋਨੋਟੇਸ਼ਨਸ ਨੇ। ਰਾਜ ਦੀ ਗੱਲ ਹੈ, ਰਾਜ ਜਿਹੜਾ ਹੈਗਾ ਉਹ ਚੌਧਰ ਤੇ ਹੈ।
ਤੇ ਜਾਂ ਤਾਂ ਇੱਕ ਗੱਲ ਮੈਂ ਆਮ ਤੌਰ ਤੇ ਕਹਿੰਦਾ ਹੁੰਦਾ, ਜਾਂ ਤਾਂ ਇਹ ਤਿਲਾਂਜਲੀ ਦੇ ਦਿਓ, ਕਹਿ ਦਿਓ ਭਈ ਜੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਗੁਰੂ ਨਹੀਂ ਮੰਨਦੇ, ਤੇ ਜਾਂ ਫਿਰ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੱਲ ਲਿਖੀ ਆ ਉਹਨੂੰ ਮੰਨੋ। ਇਹ ਹਾਫ ਪ੍ਰੈਗਨੈਂਟ ਵਾਲੀ ਗੱਲ ਨਹੀਂ ਹੈ। Either you are there or you are not there. ਰਾਜ ਜਿਹੜਾ ਹੈ ਉਹ ਚੌਧਰ ਤੇ ਹੈ, ਤੇ ਚੌਧਰ ਤੇ ਕੀ ਬੜੀ ਗੱਲ ਕਲੀਅਰ ਹੈ, ਇੱਲਤ ਕਾ ਨਾਉ ਚੌਧਰੀ ਕੂੜੀ ਪੂਰੇ ਥਾਉ। ਰਾਜ ਦੀ ਗੱਲ ਨਹੀਂ ਹੈ, ਸਰਕਾਰ ਦੀ ਗੱਲ ਹੈ। There is a difference between ruling and governing. ਤੁਸੀਂ ਗਵਰਨਿੰਗ ਮਾਡਲ ਦੇਣਾ, ਤੁਸੀਂ ਗਵਰਨੈਂਸ ਦੀ ਗੱਲ ਕਰੋ, ਇਹ ਰਾਜ ਦੀ ਗੱਲ ਨਹੀਂ ਹੈ। ਐਂਡ ਇਸ ਦੇ ਵਿੱਚ ਗੱਲ ਕਲੀਅਰ ਹੈਗੀ ਹੈ, ਇਹ ਸਲੋਗਨੇਰਿੰਗ ਨਹੀਂ ਹੈ। ਸਲੋਗਨ ਅਸੀਂ ਬਹੁਤ ਸੁਣ ਲਏ ਹੈਗੇ ਆ, ਰਾਜ ਨਹੀਂ ਸੇਵਾ, ਉਹ ਸੇਵਾ ਨਹੀਂ ਕਰਾਉਣੀ। ਅਸੀਂ ਜਿਹੜੀ ਗੱਲ ਕਰਨੀ ਹੈਗੀ ਹੈ ਉਹ ਗੱਲ ਹੈਗੀ ਹੈ ਜਿਹੜੀ ਅਸਲ, ਜਿਹੜੀ ਜਿੱਥੇ ਗੱਲ ਖੜੀ ਹੈਗੀ ਹੈ, ਸਰਕਾਰ ਗਵਰਨੈਂਸ ਕਿਵੇਂ ਹੋਵੇ। ਪੰਥ ਦੀ ਗੱਲ ਕਰ ਲਈਏ, ਪੰਥ ਦੇ ਵਿੱਚ ਵੀ ਜਿਹੜੀ ਗਵਰਨੈਂਸ ਹੈਗੀ ਹੈ, ਚਾਹੇ ਉਹ ਸ਼੍ਰੋਮਣੀ ਕਮੇਟੀਆਂ ਦੀ ਹੈ ਜਾਂ ਲੋਕਲ ਗੁਰਦੁਆਰਿਆਂ ਦੀ ਹੈ, ਉੱਥੇ ਵੀ ਚੌਧਰ ਦਾ ਰੌਲਾ ਪੈ ਗਿਆ, ਪੱਗਾਂ ਤਾਂ ਹੀ ਲੱਥ ਰਹੀਆਂ ਨੇ। ਜੇ ਤੁਹਾਨੂੰ ਲੱਗਦਾ ਕਿ ਤੁਸੀਂ ਇੱਥੇ ਚੌਧਰ ਵਾਸਤੇ ਇੱਕ ਨਵਾਂ ਜਿਹੜਾ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ, ਉਸ ਦੇ ਵਿੱਚ ਜੇ ਚੌਧਰ ਵਾਸਤੇ ਆ ਰਹੇ ਹੋ, ਇਹ ਫੋਰਮ ਤੁਹਾਡਾ ਨਹੀਂ ਹੋਣਾ ਚਾਹੀਦਾ। ਇਹ ਚੌਧਰ ਦਾ ਫੋਰਮ ਨਹੀਂ ਹੈ, ਇਹ ਪੈਸੇ ਕਮਾਉਣ ਦਾ ਫੋਰਮ ਨਹੀਂ ਹੈ। ਇਹ ਫੋਰਮ ਉਹ ਹੈ ਜੇ ਚੇਂਜ ਕਰਨੀ ਹੈ, ਜਿਹੜਾ ਗੱਡਾ ਫਸਿਆ ਹੈਗਾ ਉਸ ਨੂੰ ਜਦੋਂ ਗੱਡੇ ਨੂੰ ਲੀਹਾਂ ਚੋਂ ਕੱਢਣਾ ਪੈਂਦਾ, ਬਲਦਾਂ ਦੇ ਪਿੱਛੇ ਲੱਗ ਜਾਂਦੇ ਆ। ਇਸ ਵਾਸਤੇ ਉਨਾ ਹੀ ਮਿਹਨਤ ਤੇ ਮੁਸ਼ੱਕਤ ਦੀ ਲੋੜ ਹੈ। ਜਿਹਨੇ ਕਿਸੇ ਨੇ ਇੱਥੇ, ਮੈਂ ਭਾਈ ਸਾਹਿਬ ਹੋਰਾਂ ਨਾਲ ਵੀ ਗੱਲ ਕਰਦਾ ਰਿਹਾ ਹੈਗਾ, ਬਾਕੀ ਵੀਰਾਂ ਨਾਲ ਵੀ, ਇੱਥੇ ਕਈ ਵੀਰ ਹੈਗੇ ਆ ਜਿਨ੍ਹਾਂ ਨਾਲ ਸਾਡੀ ਗੱਲਬਾਤ ਹੁੰਦੀ ਰਹਿੰਦੀ ਹੈ, ਕਈ ਨਵੇਂ ਮੈਨੂੰ ਫੇਸਿਸ ਵੀ ਦਿਖ ਰਹੇ ਨੇ। ਇੱਕ ਗੱਲ ਕਲੈਰਿਟੀ ਲੈ ਕੇ ਆਓ ਕਿ ਮੈਨੂੰ ਮੇਰੇ ਪਰਸਨਲ ਮੇਰਾ ਐਂਬੀਸ਼ਨ ਕੀ ਹੈ, ਉਸ ਦੇ ਵਿੱਚ ਮੈਂ ਸੇਵਾ ਪੰਥ ਦੀ ਖੇਤਰ 'ਚ ਕਰਨੀ ਹੈ ਜਾਂ ਮੈਂ ਪੋਲੀਟੀਕਲ ਖੇਤਰ 'ਚ ਕਰਨੀ ਹੈ। ਇਹ ਦੋਵੇਂ ਵਾਲਾ ਕੰਮ ਨਹੀਂ ਚੱਲਣਾ। ਇਹ ਇੱਕ ਬਹੁਤ ਸੀਰੀਅਸ ਮਿਸਟੇਕ ਹੋਈ ਹੈਗੀ ਹੈ ਜਿਹੜੀ ਪੰਥ ਤੇ ਪੰਜਾਬ ਪੋਲਿਟਿਕਸ ਦੇ ਵਿੱਚ ਹੋਈ ਹੈ। ਜਿਹਨੇ ਪੰਥ ਦੀ ਸੇਵਾ ਕਰਨੀ ਹੈ, ਪੰਥ ਦੀ ਸੇਵਾ ਕਰੋ। ਜੇ ਤੁਹਾਨੂੰ ਹੈ ਕਿ ਜੀ ਨਹੀਂ, ਅਸੀਂ ਗਵਰਨਮੈਂਟ ਦੇ ਵਿੱਚ ਅਸੀਂ ਸੇਵਾ ਕਰਨੀ ਹੈਗੀ ਹੈ, ਇੱਧਰ ਆਓ। ਕਲੈਰਿਟੀ ਕਰੋ ਆਪਦੇ ਮਨ ਦੇ ਵਿੱਚ। ਇਹਨੂੰ ਛੁਪਾਉਣ ਦੀ ਲੋੜ ਨਹੀਂ, ਇਹ ਨਹੀਂ ਕਰਨ ਦੀ ਲੋੜ, ਦੋਵਾਂ ਥਾਵਾਂ ਤੇ ਲੋੜ ਹੈ। ਦੋਵਾਂ ਥਾਵਾਂ ਤੇ ਇੱਕ ਨਵਾਂ ਥਾਟ ਦੀ ਲੋੜ ਹੈ। ਥਾਟ ਹਮੇਸ਼ਾ ਫਿਲਾਸਫੀ ਦੇ ਉੱਤੇ ਖੜੀ ਹੁੰਦੀ ਹੈ। ਤੇ ਜੇ ਤੁਸੀਂ ਫਿਲਾਸਫੀ, ਅਸੀਂ ਤਾਂ ਇੱਕੋ ਹੀ ਗੱਲ ਕਹਿੰਦੇ ਆ, ਗੁਰਬਾਣੀ ਗੁਰਮਤ ਜਿਹੜੀ ਹੈਗੀ ਹੈ, ਗੁਰਮਤ ਨੂੰ ਜੇ ਤੁਸੀਂ ਆਪਦੀ ਫਿਲਾਸਫੀ ਲੈ ਕੇ ਚੱਲੋਗੇ, you can never ever ever go wrong.
ਪਰ ਸਾਡੀ ਜਿਹੜੀ ਪ੍ਰੋਬਲਮ ਹੈਗੀ ਆ, ਸਾਡੀ ਹੈਗੀ ਹੈ ਕਿ ਅਸੀਂ ਆਹ ਜਿਹੜਾ ਖੇਡ ਸਿਰਜਿਆ ਜਾ ਰਿਹਾ ਹੈ, ਆਓ ਸਰ, ਜਿਹੜੀ ਪੋਲਿਟਿਕਸ ਸਿਰਜੀ ਜਾ ਰਹੀ ਹੈ, ਜਿਸ 'ਚ ਸਾਨੂੰ ਸਾਰਿਆਂ ਨੂੰ ਖੜਾਇਆ ਜਾ ਰਿਹਾ ਹੈ, ਇੱਕ ਗੱਲ ਇਹ ਸਮਝਣ ਵਾਲੀ ਹੈ, ਪੋਲਿਟਿਕਸ ਜੋ ਹੈ ਉਹ ਕੋਈ ਹੋਰ ਡਿਸਾਈਡ ਕਰ ਰਿਹਾ ਹੈ, ਗੇਮ ਜਿਹੜੀ ਆ ਕੋਈ ਹੋਰ ਡਿਸਾਈਡ ਕਰ ਰਿਹਾ, ਤੁਹਾਨੂੰ ਵਿੱਚ ਖੜਾਇਆ ਜਾ ਰਿਹਾ। ਕਿੱਦਣ ਉੱਠਾਂਗੇ? ਜਿੱਦਣ ਪੰਜਾਬ ਦੀ ਪੋਲਿਟਿਕਸ ਪੰਜਾਬੀ ਖੁਦ ਡਿਸਾਈਡ ਕਰੂਗਾ ਸਾਡੀ ਪੋਲਿਟਿਕਸ ਆ ਹੈ। ਉਹ ਕਿੱਦਣ ਹੋਊਗਾ? ਉਸ ਵਾਸਤੇ ਕੀ ਕਰਨ ਦੀ ਲੋੜ ਹੈ? ਪਹਿਲੇ ਆਪਦੇ ਅੰਦਰ ਝਾਤੀ ਮਾਰੋ, ਕਲੀਅਰ ਹੋ ਜਾਓ ਕਿ ਮੈਂ ਪੰਥ ਵਾਲੀ ਗੱਲ ਕਰਨੀ ਹੈ ਜਾਂ ਮੈਂ ਪੋਲਿਟਿਕਸ ਦੇ ਵਿੱਚ ਜਿਹੜੀ ਹੈਗੀ ਹੈ ਗਵਰਨੈਂਸ ਦੇ ਵਿੱਚ ਆਉਣਾ। ਉਸ ਦੇ ਵਿੱਚ ਕਰਕੇ ਉਸ ਦੇ ਵਿੱਚ ਕੰਮ ਜਿਹੜਾ ਕਰਨ ਦੀ ਲੋੜ ਹੈਗਾ, ਜਿਹੜੇ ਪ੍ਰੋਗਰਾਮ ਸਾਨੂੰ ਦਿੱਤੇ ਜਾ ਸਕਦੇ ਨੇ, ਉਹਨਾਂ ਉੱਪਰ ਤੁਸੀਂ ਉਹ ਪ੍ਰੋਗਰਾਮ ਲੋਕਾਂ ਕੋਲੇ ਲੈ ਕੇ ਜਾਣ ਦੀ ਲੋੜ ਹੈਗੀ ਹੈ। ਸਾਨੂੰ ਜਿਹੜਾ ਬੇਵਕੂਫ, ਕਿੰਨੀ ਦੇਰ ਵਾਸਤੇ ਅਸੀਂ ਬੇਵਕੂਫ ਬਣਾਂਗੇ? ਕਿਹੜੀ ਪਾਰਟੀ ਹੈ ਅੱਜ ਜਿਹੜੀ ਕੇਵਲ ਤੇ ਕੇਵਲ ਪੰਜਾਬ ਦੀ ਗੱਲ ਕਰ ਰਹੀ ਹੈ? ਨਿਗਾਹ ਮਾਰ ਲਓ ਤੁਸੀਂ, ਸ਼ਾਇਦ ਮੈਂ ਗਲਤ ਹੋਵਾਂ, ਉਸ 'ਚ ਕੋਈ ਰੌਲਾ ਨਹੀਂ, ਇਹ ਤਾਂ ਇੱਕ ਵਿਚਾਰ ਹੈ ਤੁਹਾਡੇ ਅੱਗੇ ਰੱਖ ਰਹੇ ਹਾਂ, ਗਲਤ ਵੀ ਹੋ ਸਕਦੇ ਹਾਂ, ਪਰ ਕਿਹੜੀ ਪਾਰਟੀ ਹੈ? ਹਰੇਕ ਪਾਰਟੀ ਨੇ, ਇੱਕ ਪਾਰਟੀ ਸੀ ਜਿਹੜੀ ਪੰਜਾਬ ਦੀ ਪਾਰਟੀ ਸੀ, ਜਿਹੜੀ ਪੰਥ ਦੀ ਪਾਰਟੀ ਸੀ, ਉਹਨਾਂ ਨੇ ਵੀ ਉਦੋਂ ਕਰ ਲਿਆ ਕਿ ਜੀ ਵੀ ਅਸੀਂ ਆਪਦਾ ਫੁੱਟਪ੍ਰਿੰਟ ਜਿਹੜਾ ਹੈਗਾ ਉਹ ਹਰਿਆਣੇ 'ਚ ਲੈ ਕੇ ਜਾਣਾ, ਅਸੀਂ ਆਪਦਾ ਫੁੱਟਪ੍ਰਿੰਟ ਰਾਜਸਥਾਨ 'ਚ ਲੈ ਕੇ ਜਾਣਾ। ਅਸੀਂ ਕਿੱਥੇ ਰਹਿ ਗਏ? ਅੱਜ ਸਭ ਤੋਂ ਜਿਹੜਾ ਵੀ ਇੱਥੇ ਆਉਂਦਾ ਹੈਗਾ, ਉਹ ਤੁਹਾਨੂੰ emotionally, mind you, emotionally blackmail ਕਰਕੇ ਆਪਦੀਆਂ ਜਿਹੜੀਆਂ ਚਾਰ ਰੋਟੀਆਂ ਸੇਕ ਕੇ ਉਹ ਜਾ ਰਿਹਾ ਹੈ। ਇਸ ਦੇ ਲਈ ਜਿਹੜਾ ਇੱਕ ਨਵਾਂ ਮਾਡਲ ਜਿਹੜਾ ਸਿਰਜਣ ਦੀ ਲੋੜ ਹੈ, ਉਹ ਇਹ ਹੈਗੀ ਹੈ, which is entirely based on two things. ਪੰਥ ਦੀ ਜਦੋਂ ਗੱਲ ਹੈ, ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬਾਣੀ ਹੈ, ਗੁਰਮਤਿ ਦੀ ਗੱਲ ਕਰੋ, ਪ੍ਰੇਰਨਾ ਸਰੋਤ ਗੁਰਮਤਿ ਹੋਵੇ। ਕਈ ਕਹਿੰਦੇ ਜੀ ਗੁਰਮਤਿ ਦੇ ਵਿੱਚ ਕਈ ਗੱਲਾਂ, ਤੁਸੀਂ ਬੈਠੋ ਤਾਂ ਸਹੀ ਗੁਰੂ ਨਾਲ। ਇੱਕ ਸਵਾਲ ਹੈ ਮੇਰਾ, ਕਿੰਨੇ ਹੁਕਮਨਾਮੇ ਜਾਰੀ ਹੋਏ ਹੈਗੇ ਆ ਸ੍ਰੀ ਅਕਾਲ ਤਖਤ ਸਾਹਿਬ ਤੋਂ, ਜਿਸ ਦੇ ਵਿੱਚ ਜਦੋਂ ਤੁਸੀਂ ਉਹ ਪੜ੍ਹਦੇ ਹੋ ਤੇ ਉਸ ਦੀ ਪ੍ਰੇਰਨਾ ਸਰੋਤ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਗੁਰਮਤਿ ਦੀ ਐਸਪੈਕਟ ਹੈ, ਉੱਥੋਂ ਦਿੱਤੀ ਗਈ ਹੈ? ਕੀ ਸਾਡਾ ਜਿਹੜਾ ਪੰਜ ਪਿਆਰਿਆਂ ਦਾ ਜਿਹੜਾ ਸਾਡਾ ਐਡਾ ਇੱਕ ਉੱਚਾ ਸੁੱਚਾ ਜਿਹੜਾ ਇੰਸਟੀਟਿਊਸ਼ਨ ਹੈ, ਉਹ ਗੁਰਮਤਿ ਤੋਂ ਉੱਤੇ ਦਾ ਹੋ ਗਿਆ?
ਇਹ ਕਈ ਸਵਾਲ ਨੇ ਜਿਨ੍ਹਾਂ ਬਾਰੇ ਗੱਲ ਕਰਨ ਦੀ ਲੋੜ ਹੈ। ਇੱਕ ਛੋਟੇ ਛੋਟੇ ਐਸਪੈਕਟਸ ਵੀ ਹੈਗੇ ਆ ਜਿਨ੍ਹਾਂ ਦੇ ਉੱਪਰ ਗੱਲ ਕਰਨ ਦੀ ਲੋੜ ਹੈ, ਜਿਨ੍ਹਾਂ ਦੇ ਸੋਲਿਊਸ਼ਨਸ ਕੱਢਣ ਦੀ ਲੋੜ ਹੈ। ਇਹ ਸਾਰਾ ਕੁਝ ਕੰਮ ਚੱਲ ਰਿਹਾ ਹੈ, ਬਟ ਇਸ ਨੂੰ ਇਹ ਇੱਕ ਕਮਰੇ ਦੇ ਵਿੱਚ ਬੰਦ ਕਰਕੇ ਨਹੀਂ, ਇਹ ਸਾਰਾ ਇੱਕ ਹਰੇਕ ਬੰਦਾ ਇਸ ਦਾ ਕੈਰੀਅਰ ਆਫ this thought ਬਣ ਕੇ ਬਾਹਰ ਜਾ ਕੇ ਗੱਲ ਕਰਨ ਦੀ ਲੋੜ ਹੈ। ਚੰਡੀਗੜ੍ਹ ਬੈਠ ਕੇ ਅਸੀਂ ਇਸ ਥਾਟ ਤੇ ਕੰਮ ਕਰ ਸਕਦੇ ਹਾਂ, ਸਾਰਾ ਕੁਝ ਕਰ ਸਕਦੇ ਹਾਂ, ਬਟ ਜਿਹੜੀ ਇਹ ਥਾਟ ਦਾ ਕੀ ਫਾਇਦਾ ਜੇ ਇੱਥੇ ਹੀ ਰਹਿ ਜਾਣੀ ਹੈ? ਇਹ ਬਾਹਰ ਜਾਣ ਦੀ ਲੋੜ ਹੈ। ਜਿਹੜੀ ਸਾਡੇ ਕੋਲ ਇੱਕ ਮੈਕੈਨਿਜ਼ਮ ਨਹੀਂ ਹੈ ਕਿ ਜੇ ਸਾਨੂੰ ਕੋਈ ਚੈਲੰਜ ਹੈ, ਪੰਥ ਦੀ ਗੱਲ ਹੋ ਰਹੀ ਹੈ, ਪੰਥ ਦੇ ਵਿੱਚ ਕੋਈ ਚੈਲੰਜ ਹੈ ਜਿਹੜਾ ਬਾਹਰੋਂ ਹੈ ਜਾਂ ਸਾਡੇ ਵਿੱਚੋਂ ਹੈ, ਸਾਨੂੰ ਉਸ ਦੀ ਸੋਲਿਊਸ਼ਨ ਦਾ ਨਹੀਂ ਪਤਾ ਵੀ ਉਸ ਦਾ ਮੈਕੈਨਿਜ਼ਮ ਕੀ ਹੋਵੇ, ਅਸੀਂ ਇਸ ਦਾ ਸੋਲਿਊਸ਼ਨ ਕਿਵੇਂ ਕੱਢਣਾ ਹੈਗਾ। ਸਰਬੱਤ ਖਾਲਸਾ ਦੀ ਗੱਲ ਹੁੰਦੀ ਹੈ, ਸਰਬੱਤ ਖਾਲਸਾ ਅੱਜ ਦੀ ਤਰੀਕ ਕਿਵੇਂ ਹੋਵੇ? ਇਹ ਸਵਾਲ ਨੇ ਸਾਡੇ, ਇਹਨਾਂ ਤੇ ਗੱਲ ਕਰਨ ਦੀ ਲੋੜ ਹੈ, ਇਹਨਾਂ ਤੇ ਕੰਮ ਕਰਨ ਦੀ ਲੋੜ ਹੈ। ਇਹਨਾਂ ਬਾਰੇ ਕੋਈ ਗੱਲ ਨਹੀਂ ਕਰ ਰਿਹਾ। Punjab ਦੀ ਗੱਲ ਤੇ ਆ ਜਾਓ, Punjab ਦੀ ਗਵਰਨੈਂਸ ਤੇ ਕੌਣ ਗੱਲ ਕਰ ਰਿਹਾ? ਫੈਡਰਲ ਸਟਰਕਚਰ ਤੇ ਕੌਣ ਗੱਲ ਕਰ ਰਿਹਾ? Federal structure is part of the constitution, sir will know it better, but ਜਿਹੜਾ ਹੈਗਾ ਇਹ ਜਿਹੜੇ ਸਾਡੇ ਫੈਡਰਲ ਸਟਰਕਚਰ ਦੀ ਜਿਹੜੀ ਗੱਲ ਹੈਗੀ ਹੈ, Punjab ਦੇ ਵਿੱਚ ਫੈਡਰਲ ਸਟਰਕਚਰ ਦੇ ਉੱਤੇ ਮੋਰਚਾ ਲੱਗਿਆ, ਉਸ ਦੀ ਅਸੀਂ ਬਹੁਤ ਵੱਡੀ ਉਸ ਦੀ ਇੱਕ ਕੀਮਤ ਦਿੱਤੀ ਹੈ। ਅੱਜ ਉਸ ਦੀ ਗੱਲ ਕਿੱਥੇ ਹੈ? ਫੈਡਰਲ ਸਟਰਕਚਰ ਦੀ ਗੱਲ ਕਿਉਂ ਨਹੀਂ ਹੋ ਰਹੀ? ਉਹ ਕਿਉਂ? ਸਭ ਤੋਂ ਵੱਡੀ ਜਿਹੜੀ ਸੱਟ ਹੈਗੀ ਹੈ ਫੈਡਰਲ ਸਟਰਕਚਰ ਦੀ, ਤਵੱਜੋ ਬਖਸ਼ਣਾ ਜੀ, ਉਸ ਦੇ ਵਿੱਚ ਇਹ ਹੈਗੀ ਹੈ ਕਿ ਜਿੱਦਣ ਤੋਂ GST ਆ ਗਿਆ, ਬੇਸਿਕ ਫੈਡਰਲ ਸਟਰਕਚਰ ਜਿਹੜਾ ਹੈਗਾ ਕਨਸਟੀਟਿਊਸ਼ਨ ਦੇ ਵਿੱਚ ਜਿਹੜਾ ਇਨਸ਼ਰਾਈਨਡ ਹੈ, ਉਹ ਖਤਮ ਹੋ ਗਿਆ ਹੈਗਾ। ਸਟੇਟ ਸਬਜੈਕਟ ਜਿਹੜਾ ਕਿਵੇਂ ਆਪਰੇਟ ਕਰ ਸਕਦਾ ਹੈਗਾ ਜੋ ਤੁਹਾਡੇ ਕੋਲ ਪੈਸਾ ਹੀ ਹੈ ਨਹੀਂਗਾ? ਦ ਹੋਲ ਜਿਹੜੀ ਟੋਟਲ ਮਨੀ ਹੈ, ਉਹ ਸੈਂਟਰ 'ਚ ਕੰਟਰੋਲ ਹੋ ਗਈ ਤੇ ਤੁਹਾਡਾ ਸਟੇਟ ਸਬਜੈਕਟ ਤੇ ਕੰਕਰੈਂਟ ਲਿਸਟ ਦਾ ਤੁਹਾਡਾ ਵੈਲਿਡਿਟੀ ਖਤਮ ਹੋ ਜਾਂਦੀ ਹੈ। ਕੌਣ ਇਸ ਬਾਰੇ ਗੱਲ ਕਰੂਗਾ? ਇਹ ਜਿਹੜੀਆਂ ਗੱਲਾਂ ਹੈਗੀਆਂ, ਇਹਨਾਂ ਦੇ ਉੱਪਰ ਗੱਲ ਕਰਨ ਦੀ ਹੈ। ਜਿਸ ਨੇ ਇਸ ਦੇ ਵਿੱਚ ਪਾਰਟਿਸਿਪੇਟ ਕਰਨਾ ਹੈ, ਇਹ ਬੇੜਾ ਚੱਕਣਾ ਹੈ, ਇਹ ਰਿਸਪੌਂਸਿਬਿਲਿਟੀ ਦੀ ਗੱਲ ਹੈਗੀ ਹੈ। ਇਹ ਕੋਈ ਹੋਛੇਪਣ ਦੇ ਵਿੱਚ ਆ ਕੇ ਗੱਲ ਕਰਨ ਦਾ ਕੋਈ ਫਾਇਦਾ ਨਹੀਂ। ਜੇ ਕਿਸੇ ਨੇ ਇਸ ਦੇ ਉੱਤੇ ਕੰਮ ਕਰਨਾ ਹੈ, ਸੀਰੀਅਸਲੀ ਕੰਮ ਕਰਨਾ ਹੈ, ਤਾਂ ਇਹ ਇੰਨਾ ਇੱਕ ਤਿਆਰੀ ਕਰਕੇ ਆਓ ਕਿ ਮੇਰੇ ਮੋਢੇ ਇਸ ਕਾਰਜ ਨੂੰ ਝੱਲ ਸਕਣ। ਜਿਹੜੀ ਹੈਗੀ ਹੈ ਕੀ ਸੋਚਣਾ ਚਾਹੀਦਾ, ਕਿਵੇਂ ਵੀਰ ਜੀ ਨਾਲ ਮੈਂ ਗੱਲ ਕਰ ਰਿਹਾ ਸੀ, ਉਹ ਬਾਅਦ ਦੀ ਗੱਲ ਹੈਗੀ ਹੈ। ਮੁੱਢਲੀਆਂ ਗੱਲਾਂ ਇਹ ਹੈਗੀਆਂ, ਆਪਦੇ ਮਨ 'ਚ ਕਲੈਰਿਟੀ ਕਰ ਲਓ ਕਿ ਅਸੀਂ ਇਹ ਬੇੜਾ ਚੱਕਣਾ, ਇਹ ਬੇੜਾ ਚੱਕਣਾ, ਤਾਂ ਇਸ ਦੇ ਵਿੱਚ ਦੋ ਪੱਖ ਨੇ। ਇੱਕ ਪਹਿਲੂ ਪੰਥ ਦੀ ਗੱਲ ਹੈ, ਇੱਕ ਜਿਹੜਾ ਪੱਖ ਹੈਗਾ ਉਹ ਗਵਰਨੈਂਸ ਦੀ ਗੱਲ ਹੈ। ਦੋਵੇਂ ਪੱਖਾਂ ਦੇ ਵਿੱਚ ਬੇਨਤੀ ਇਹ ਹੈਗੀ ਹੈ, ਦੋ ਕਿਸ਼ਤੀਆਂ ਦੇ ਵਿੱਚ ਪੈਰ ਨਾ ਰੱਖੋ। ਇਸ ਕਰਕੇ ਜਿੱਥੇ ਦੋਵੇਂ ਕਿਸ਼ਤੀਆਂ ਦੇ ਵਿੱਚ ਪੈਰ ਸੀਗੇ, ਇਹ ਪੰਥ ਨੇ ਬਹੁਤ ਵੱਡਾ ਇਸ ਦੇ ਵਿੱਚ ਆਪਣੀ ਖਮਿਆਜ਼ਾ ਭੁਗਤਿਆ। ਇਹ ਦੁਬਾਰਾ ਅਸੀਂ ਇਹ ਕਹਿੰਦੇ ਆ ਕਿ ਅਸੀਂ ਉਹ ਦੁਬਾਰਾ ਖਮਿਆਜ਼ਾ ਉਵੇਂ ਸਾਨੂੰ ਨਾ ਭੁਗਤਣਾ ਪਵੇ। ਇਸ ਲਈ ਇਹ ਦੋਵੇਂ ਐਸਪੈਕਟਸ ਸੈਪਰੇਟਲੀ ਲੈ ਕੇ ਇਹਨਾਂ ਦੇ ਵਿੱਚ ਕੰਮ ਕਰਨ ਦੀ ਲੋੜ ਹੈ। ਕੀ ਇਹਨਾਂ ਦੇ ਵਿੱਚ ਡਿਟੇਲਿੰਗ ਹੈਗੀ ਹੈ, ਉਹ ਇੱਕ ਮੈਟਰ ਆਫ ਡਿਟੇਲ ਹੈ, ਉਹ ਜਦੋਂ ਕਿਤੇ ਫੇਰ ਆਪਾਂ ਬੈਠੇ।